ਮਾਨਜੋਗੇ ਆਜੀ ਸਾਹਿਬ ਦੇ ਤੇ ਡੀਐਸਪੀ ਰਵਿੰਦਰਪਾਲ ਸਿੰਘ ਦੀ ਹਦਾਇਤਾਂ ਤੇ ਆਪਾਂ ਬਟਾਲੇ ਦੇ ਭੜੇ ਪੁਛਾਂ ਦੀ ਤਲਾਸ਼ਪੰਚ ਰਵਾਨਾ ਸੀ ਜਿੱਤੇ ਅਨੁਮੋਗ ਰਵਾਨੇ ਤਲਾਹ ਦਿੱਤੀ ਕਿ ਇੱਕ ਬਟਾਲਾ ਗ੍ਰਾਮੀਂ ਦੇ ਏਰੀਆ ਚੋਂ ਇਹ ਹੀਰੋਇਨ ਦੇ ਪੈਸੇ ਤੇ ਹੀਰੋਇਨ ਦੇ ਲਈ 100 ਫੁੱਟੀ ਆ 60 ਫੁੱਟੀ ਰੋਡ ਸ਼ਾਹਬਾਦ ਲੱਗੇ ਇਕੱਠੇ ਹੋ ਰਹੇ ਨੇ ਤੇ ਉੱਥੇ ਐਕਟ ਵਾਸ ਮੇਦਨ ਨੂੰ ਐ ਕਿਰਤ ਕਰਦੂਆਂ ਜਾਣਾ ਜਿਨ੍ਹਾਂ ਚੋਂ ਇੱਕ ਦਾ ਨਾਮ ਸੇਵਕ ਆ ਦੂਜੇ ਦਾ ਲਬਜੀਤ ਆ ਇਹ ਸਰਪੰਚ ਹੈ ਪਿੰਡ ਦਾ ਇਹ ਗ੍ਰੰਥਗੜ੍ਹ ਪਿੰਡ ਪਿੰਡ ਸਰ ਦੋਨੇ ਇੱਕੋ ਦੀ ਇਹ ਚੀਜ਼ ਦੀ ਗੱਲ ਨਹੀਂ ਨਹੀਂ ਗ੍ਰੰਥਗੜ੍ਹ ਪਿੰਡ ਤੇ ਇਹ ਦੋਨੇ ਪਿੰਡ ਹਾਂ ਇੱਕੋ ਪਿੰਡ ਸਰ ਕੀ ਗੈਂਗ ਨਾਲ ਲਿੰਕਟੇ ਤੋਂ ਇਹ ਜਸ਼ਨ ਆ ਮੁੰਡਾ ਇੱਕ ਗੋਇੰਦਵਾਲ ਜੇਲ੍ਹ ਦੇ ਵਿੱਚ ਉਹਦੇ ਲਿੰਕ ਦੇ ਵਿੱਚ ਵੀ ਤੇ ਉਹਦੇ ਹਦਾਇਤ ਤੇ ਅੱਗੇ ਹੀਰੋਇਨ ਦਾ ਕੰਮ ਕਰਦੇ ਸਰ ਕਿਹਦੇ ਤੋਂ ਕਹਿੰਦੇ ਇੱਕ ਕਰੀਬ ਸਾਲ ਤੋਂ ਇਹ ਕੰਮ ਇਹਨਾਂ ਦਾ ਕਹਿੰਦੇ ਅਸੀਂ ਕਰ ਰਹੇ ਹਾਂ ਉਹਦੇ ਕਹਿਣ ਤੇ ਸਰ ਕੀ ਕੀ ਬਰਾਮਦ ਹੋਇਆ ਫਿਰ ਇਨਦੀ ਐਕਟਿਵਿਟੀ ਵਿੱਚੋਂ 481000 ਰੁਪਏ ਡਰੱਗ ਬਣੇ ਤੇ 100 ਗ੍ਰਾਮ ਹਿਰੋਇਨ ਬਰਾਮਦ ਹੋਈ